ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਪੰਜਾਬ ਦੇ ਲੋਕ ਸਾਜ਼ ਲੇਖ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚੱਲੀਏ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬ ਦੇ ਲੋਕ ਸਾਜ਼। ਪੰਜਾਬ ਦੇ ਲੋਕ ਸਾਜ਼ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹਨ। ਪੰਜਾਬ ਦੇ ਲੋਕ ਗੀਤ ਅਤੇ ਲੋਕ ਨਾਚ ਇਹਨਾਂ ਲੋਕ ਸਾਜ਼ਾਂ ਬਿਨਾਂ ਅਧੂਰੇ ਹਨ। ਪੰਜਾਬ ਦੇ ਪ੍ਰਮੁੱਖ ਲੋਕ ਸਾਜ਼ ਹਨ ਅਲਗੋਜ਼ਾ, ਬੁੱਕਚੂ, ਚਿਮਟਾ, ਢੱਡ, ਢੋਲ, ਗਾਗਰ, ਕਾਟੋ, ਸਾਰੰਗੀ, ਤੂੰਬੀ, ਵੰਝਲੀ, ਘੜਾ, ਗੜਵਾ, ਸੱਪ ਆਦਿ। ਅਲਗੋਜ਼ਾ ਇੱਕ ਲੱਕੜੀ ਦਾ ਬਣਿਆ ਹੋਇਆ ਸਾਜ਼ ਹੈ। ਇਸ ਵਿੱਚ ਦੋ ਬਾਂਸੁਰੀਆਂ ਹੁੰਦੀਆਂ ਹਨ, ਜਿਨ੍ਹਾਂ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਨਿਕਲਦੀਆਂ ਹਨ। ਬੁੱਕਚੂ ਪੰਜਾਬ ਦਾ ਪ੍ਰਸਿੱਧ ਲੋਕ ਸਾਜ਼ ਹੈ। ਇਸ ਦਾ ਆਕਾਰ ਡਮਰੂ ਵਰਗਾ ਹੁੰਦਾ ਹੈ। ਇਹ ਲੋਕ ਸਾਜ਼ ਲੋਕ ਗੀਤਾਂ ਤੇ ਲੋਕ ਨਾਚ ਜਿਵੇਂ ਭੰਗੜਾ, ਮਲਵਈ ਗਿੱਧਾ ਆਦਿ ਵਿੱਚ ਵਰਤਿਆ ਜਾਂਦਾ ਹੈ। ਚਿਮਟੇ ਦਾ ਉਪਯੋਗ ਭੰਗੜੇ ਅਤੇ ਗੁਰਬਾਣੀ ਕੀਰਤਨ ਵਿੱਚ ਕੀਤਾ ਜਾਂਦਾ ਹੈ। ਇਹ ਸਟੀਲ ਜਾਂ ਲੋਹੇ ਦਾ ਬਣਿਆ ਹੁੰਦਾ ਹੈ। ਢੱਡ ਪੰਜਾਬ ਦਾ ਸੱਭਿਆਚਾਰਕ ਲੋਕ ਸਾਜ਼ ਹੈ। ਇਸ ਦੀ ਵਰਤੋਂ ਜ਼ਿਆਦਾਤਰ ਢਾਡੀ ਗਾਇਕਾਂ ਵੱਲੋਂ ਕੀਤੀ ਜਾਂਦੀ ਹੈ। ਢੱਡ ਨੂੰ ਉਂਗਲਾਂ ਦੇ ਬਲ ਨਾਲ ਵਜਾਇਆ ਜਾਂਦਾ ਹੈ। ਢੋਲ ਪੰਜਾਬ ਦਾ ਪ੍ਰਸਿੱਧ ਲੋਕ ਸਾਜ਼ ਹੈ। ਇਸ ਨੂੰ ਮੋਢਿਆਂ ਤੇ ਪਾ ਕੇ ਦੋ ਡੰਡਿਆਂ ਦੀ ਮਦਦ ਨਾਲ ਵਜਾਇਆ ਜਾਂਦਾ ਹੈ। ਢੋਲ ਤੋਂ ਬਿਨਾਂ ਪੰਜਾਬ ਦਾ ਹਰ ਲੋਕ ਨਾਚ ਅਧੂਰਾ ਹੈ। ਗਾਗਰ ਇੱਕ ਪਿੱਤਲ ਦਾ ਘੜਾ ਹੁੰਦਾ ਹੈ, ਜਿਸ ਨੂੰ ਉਂਗਲਾਂ ਵਿੱਚ ਛੱਲੇ ਪਾ ਕੇ ਵਜਾਇਆ ਜਾਂਦਾ ਹੈ। ਇਹ ਇੱਕ ਤਰ੍ਹਾਂ ਦਾ ਬਰਤਨ ਹੈ, ਪਰ ਇਸ ਨੂੰ ਲੋਕ ਸਾਜ਼ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ। ਕਾਟੋ ਦਾ ਉਪਯੋਗ ਭੰਗੜੇ ਅਤੇ ਮਲਵਈ ਗਿੱਧੇ ਵਿੱਚ ਕੀਤਾ ਜਾਂਦਾ ਹੈ। ਇਹ ਲੱਕੜੀ ਤੋਂ ਬਣਿਆ ਇੱਕ ਲੋਕ ਸਾਜ਼ ਹੈ, ਜਿਸ ਦਾ ਆਕਾਰ ਕਾਟੋ ਗਲਹਿਰੀ ਵਰਗਾ ਹੁੰਦਾ ਹੈ। ਇਸ ਨਾਲ ਤਾੜੀਆਂ ਵਰਗੀ ਧੀਮੀ ਆਵਾਜ਼ ਪੈਦਾ ਹੁੰਦੀ ਹੈ। ਸੱਪ ਵੀ ਪੰਜਾਬ ਦਾ ਇੱਕ ਲੋਕ ਸਾਜ਼ ਹੈ, ਜਿਸ ਨੂੰ ਲੋਕ ਨਾਚ ਭੰਗੜੇ ਅਤੇ ਮਲਵਈ ਗਿੱਧੇ ਵਿੱਚ ਵਰਤਿਆ ਜਾਂਦਾ ਹੈ। ਇਸ ਦਾ ਆਕਾਰ ਅੰਗਰੇਜ਼ੀ ਦੇ ਅੱਖਰ ਐਕਸ ਵਰਗਾ ਹੁੰਦਾ ਹੈ। ਇਹ ਲੱਕੜੀ ਤੋਂ ਬਣਿਆ ਹੁੰਦਾ ਹੈ। ਇਸ ਨੂੰ ਦੋਨਾਂ ਹੱਥਾਂ ਨਾਲ ਵਜਾਇਆ ਜਾਂਦਾ ਹੈ। ਇਸ ਨਾਲ ਤਾੜੀਆਂ ਵਰਗੀ ਅਦਭੁਤ ਆਵਾਜ਼ ਪੈਦਾ ਹੁੰਦੀ ਹੈ। ਤੂੰਬੀ ਪੰਜਾਬ ਦਾ ਇੱਕ ਪਾਰੰਪਰਿਕ ਲੋਕ ਸਾਜ਼ ਹੈ। ਤੂੰਬੀ ਨੂੰ ਪ੍ਰਸਿੱਧਤਾ ਪੰਜਾਬ ਲੋਕ ਗਾਇਕ ਲਾਲ ਚੰਦ ਯਮਲਾ ਜੱਟ ਕਰਕੇ ਮਿਲੀ ਸੀ।
ਉਸ ਤੋਂ ਬਾਅਦ ਬਹੁਤ ਸਾਰੇ ਲੋਕ ਗਾਇਕਾਂ ਨੇ ਇਸ ਨੂੰ ਅਪਣਾਇਆ। ਇਹ ਵੀ ਲੱਕੜੀ ਤੋਂ ਬਣਿਆ ਇੱਕ ਲੋਕ ਸਾਜ਼ ਹੈ, ਜਿਸ ਵਿੱਚ ਤਾਰ ਦੀ ਮਦਦ ਨਾਲ ਸੰਗੀਤ ਦੀ ਧੁਨ ਪੈਦਾ ਕੀਤੀ ਜਾਂਦੀ ਹੈ। ਇਸ ਤਰ੍ਹਾਂ ਪੰਜਾਬ ਵਿੱਚ ਬਹੁਤ ਸਾਰੇ ਲੋਕ ਸਾਜ਼ ਪ੍ਰਚਲਿਤ ਹਨ। ਹਰ ਲੋਕ ਸਾਜ਼ ਦੀ ਲੋਕ ਗੀਤਾਂ ਤੇ ਲੋਕ ਨਾਚਾਂ ਵਿੱਚ ਆਪਣੀ ਅਹਿਮ ਭੂਮਿਕਾ ਹੈ। ਤਾਂ ਇਹ ਸੀਗਾ ਜਿਹੜਾ ਪੰਜਾਬ ਦੇ ਲੋਕ ਸਾਜ਼ ਦੇ ਲੇਖ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ।